ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ, ਕੀ ਹਾਲ ਚਾਲ ਜੀ? ਸਵਾਗਤ ਆ ਤੁਹਾਡਾ ਸਾਡੇ ਨਵੇਂ ਬਲੌਗ ਦੇ ਵਿੱਚ। ਤੇ ਅੱਜ ਅਸੀਂ ਤਿਆਰ ਹੋ ਕੇ ਚੱਲੇ ਆ ਰਾਏਕੋਟ ਸ਼ਹਿਰ, ਇੱਕ ਦੋ ਕੰਮ ਆ ਤੇ ਪਰੀ ਦੇ ਸੂਟਾਂ ਦੀਆਂ ਲੈਸਾਂ ਲੂਸਾਂ ਲੈ ਕੇ ਆਉਣੀਆਂ ਵਾ ਤੇ ਇੱਕ ਦੋ ਹੋਰ ਕੰਮ ਆ ਆਪਾਂ ਨੂੰ। ਤੇ ਹੁਣ ਤੁਹਾਨੂੰ ਮਿਲਦੇ ਆ ਅਸੀਂ ਰਾਹ ਦੇ ਵਿੱਚ ਜਾਂਦੇ ਹੋਏ। ਏਕਮ ਤਿਆਰ ਹੋਈ ਜਾਂਦਾ, ਮੈਂ ਤਿਆਰ ਹੋ ਚੁੱਕੀ ਆ। ਤੇ ਹਨੇਰੀ ਬਹੁਤ ਜ਼ਿਆਦਾ ਚੱਲਦੀ ਆ, ਹਵਾ ਬਹੁਤ ਤੇਜ਼ ਚੱਲ ਰਹੀ ਆ। ਤੇ ਆ ਕੇ ਆਪਾਂ ਬਣਾਉਣੇ ਆ ਕਰੇਲੇ, ਫਿਰ ਤੁਹਾਨੂੰ ਕਰੇਲਿਆਂ ਦੀ ਰੈਸਪੀ ਦਊਂਗੀ ਮੈਂ ਸ਼ਾਮ ਨੂੰ। ਪਹਿਲਾਂ ਹੁਣ ਸ਼ਹਿਰ ਜਾਈਏ, ਆ ਕੇ ਸੂਟ ਸਾਟ ਕੱਟਦੇ ਦਿਖਾਉਂਦੇ ਆ ਤੁਹਾਨੂੰ। ਚਲੋ, ਹੋਰ ਤਿਆਰ ਹੋ ਗਿਆ ਹੁਣ? ਚਲੋ ਠੀਕ ਆ, ਆ ਜਾ ਕਰਾਂ ਹੁਣ ਫਿਰ ਫਟਾਫਟ ਚੱਲੀਏ ਤੇ ਆਪਾਂ ਜ਼ਿਆਦਾ ਲੇਟ ਨਹੀਂ ਹੁੰਦੇ। ਫਿਰ ਇਹਨੇ ਗੁਰਦੁਆਰਾ ਸਾਹਿਬ ਜਾਣਾ ਏਕਮ ਨੇ। ਆਪਣੇ ਇੱਥੇ ਕਿਸੇ ਦਾ ਭੋਗ ਵੀ ਸੀਗਾ ਤੇ ਪਰ ਭੋਗ ਤੇ ਮੈਥੋਂ ਜਾਣ ਨਹੀਂ ਹੋਇਆ। ਤੇ ਹੁਣ ਏਕਮ ਜਾਊਗਾ ਚੁਪਹਿਰਾ ਸਾਹਿਬ ਤੇ, ਚੁਪਹਿਰਾ ਸਾਹਿਬ ਦਾ ਪਾਠ ਆਪਣੇ ਗੁਰਦੁਆਰਾ ਸਾਹਿਬ ਸ਼ੁਰੂ ਹੋ ਰਹੇ ਆ।
ਸੱਦੇ ਹੀ
ਤੇ ਉਸ ਤੋਂ ਬਾਅਦ ਉਸ ਤੋਂ ਬਾਅਦ ਇਹ ਜਾਊਗਾ ਭੋਗ ਤੇ। ਹੁਣ ਇਹਨੂੰ ਮੈਂ ਦਿਖਾਵਾਂ, ਇਹਨੇ ਕਹਿਣਾ ਮੈਨੂੰ ਦਿਖਾਓ ਨਾ ਹਜੇ ਮੰਮੀ, ਇਹ ਰੋਕ ਦਿੰਦਾ ਹੁੰਦਾ ਮੈਨੂੰ। ਆ ਜਾ ਹੁਣ, ਤਿਆਰ ਹੋ ਗਿਆ ਤਾਂ ਹੀਰੋ।
ਹਾਂ, ਸੱਦੇ ਹੀ ਨਹੀਂ ਕਿਸੇ ਨੇ ਆਏ ਕਹਿੰਦੇ।
ਸੱਦਿਆ ਵਾ, ਇਹ ਨਹੀਂ ਕਹਿ ਸਕਦੇ, ਹਰੇਕ ਨੂੰ ਨਹੀਂ ਕਹਿ ਸਕਦੇ ਬਈ। ਆ ਜਾ, ਆ ਜਾ ਹੀਰੋ। ਹਾਂਜੀ, ਹੋ ਗਏ ਤਿਆਰ, ਰੈਡੀ ਹੋ ਗਏ? ਇੱਧਰ ਦਿਖਾਓ ਮੂੰਹ। ਅੱਜ ਏਕਮ ਨੇ ਗੋਲ ਪਰਨਾ ਬੰਨਿਆ, ਇਹਨੂੰ ਪੱਗ ਅੱਜ ਨਹੀਂ ਬੰਨੀ ਇਹਨੇ ਚੁਪਹਿਰਾ ਸਾਹਿਬ ਤੇ ਜਾਣਾ ਕਰਕੇ। ਗੁਰਦੁਆਰਾ ਸਾਹਿਬ ਇਹ ਆਈਂ ਪੱਗ ਬੰਨ ਕੇ ਜਾਂਦਾ। ਹੀਰੋ ਤਿਆਰ ਹੋ ਰਿਹਾ ਅੱਜ ਪੂਰਾ ਪਰਫੈਕਟ। ਸੁਣਾ ਕੋਈ ਗੱਲਬਾਤ। ਹੈਲੋ, ਸਤਿ ਸ਼੍ਰੀ ਅਕਾਲ ਤਾਂ ਬੁਲਾ ਦੇ।
ਕਾਫੀ ਨਹੀਂ ਹੈਗੀ ਗੱਲ। ਸੰਗ ਜੀ ਲੱਗਦੀ ਹੈ, ਬਸ ਕਰੋ।
ਲੋ ਦੇਖੋ ਕਿੰਨੀ ਮਿੱਟੀ ਆਈ ਹੋਈ ਆ ਦੇਹਲੀ ਤੇ ਆਪਣੀ ਤੇ, ਨਾਲ ਸੁੰਬਰਿਆ ਤੇ ਨਾਲੇ ਪਾਣੀ ਛਿੜਕਿਆ ਹੋਇਆ ਸੁਬਾਹ ਦਾ ਗਲੀ 'ਚ, ਤੇ ਫੇਰ ਵੀ ਦੇਖ ਲਓ ਕਿੰਨੀ ਹਨੇਰੀ ਆਈ ਹੈ। ਹਜੇ ਵੀ ਦੇਖੋ ਕਿੰਨੇ ਦਰਖਤ ਹਿਲਦੇ, ਬੱਦਲ। ਮੌਸਮ ਬਹੁਤ ਖਰਾਬ ਚੱਲ ਰਿਹਾ, ਦੋ ਤਿੰਨ ਦਿਨ ਹੋ ਗਏ। ਹੁਣ ਤਾਂ ਰੱਬ ਨਾ ਹੀ ਖਰਾਬ ਕਰੇ ਮੌਸਮ, ਸਭ ਦੀਆਂ ਕਣਕਾਂ ਘਰੇ ਆ ਜਾਣ ਵੱਢ ਕੇ, ਹਨਾ, ਦਾਣੇ ਘਰੇ ਆ ਜਾਣ, ਡਰਮਾਂ 'ਚ ਪੈ ਜਾਣ, ਸਾਂਭ ਸਮਈਆ ਹੋ ਜੇ। ਛੇ ਮਹੀਨਿਆਂ ਦੀ ਮਿਹਨਤ ਆ ਜੱਟਾਂ ਦੀ। ਮਸ਼ੀਨਾਂ 'ਚ ਤਿਆਰ ਹੋ ਰਹੀਆਂ। ਹਾਂ, ਸੁਪ੍ਰੀਤ ਕੌਰ ਸਵੇਰ ਦੀ ਪਈ ਪਈ ਹੁਣੇ ਉੱਠੀ ਆ, ਕੰਮ ਨਹੀਂ ਕਰਦੀ ਇਹ ਬਿਲਕੁਲ ਨਹੀਂ। ਆ ਜਾ ਏਕਮ, ਗੱਡੀ ਤੇ ਮਿੱਟੀ ਦੇਖੋ ਕਿੰਨੀ ਜ਼ਿਆਦਾ ਹੋ ਗਈ। ਏਕਮ, ਮਿੱਟੀ ਝਾੜ ਕੇ ਤੇ ਇਹਨੂੰ ਕੱਪੜਾ ਲੋਟ ਕਰਕੇ ਪਾ ਦੇ ਚੰਗਾ। ਚੱਲ ਠੀਕ ਆ ਪਰੀ, ਜਾ ਕੇ ਆਉਂਦੇ ਹਾਂ ਅਸੀਂ। ਕੰਮ ਕਰ ਲਈ ਠੀਕ ਆ, ਜਿਹੜਾ ਮਾੜਾ ਮੋਟਾ ਰਹਿ ਗਿਆ। ਬਾਏ। ਹਾਂ ਵੀ ਏਕਮ, ਚੱਲੀਏ? ਚਲੋ। ਦੇਖੋ ਕਣਕਾਂ ਸਾਰੀਆਂ ਆ ਜੌਂ ਵੱਢੇ ਪਏ ਨੇ, ਉਧਰ ਕਣਕਾਂ ਪੱਕੀਆਂ ਪਈਆਂ ਨੇ। ਹੁਣ ਤਾਂ ਮੌਸਮ ਰੱਬ ਸਾਫ਼ ਕਰ ਦੇ।
ਕਮਾਲਪੁਰੇ ਦਾ ਜੰਗਲ ਸ਼ੁਰੂ ਹੋ ਗਿਆ। ਵਾਹ, ਵਿਊ ਕਿੰਨਾ ਸੋਹਣਾ ਹੈ, ਵਿਊ ਕਿੰਨਾ ਸੋਹਣਾ ਇੱਥੇ, ਛਾਂ ਹੀ ਛਾਂ, ਨਜ਼ਾਰੇਦਾਰ ਵਿਊ ਆ।
ਕਿੰਨੇ ਘੰਟੇ ਲੱਗਦੇ ਨੇ ਰਾਤ?
ਹਾਂਜੀ, ਤੇ ਲਓ ਜੀ ਆਪਾਂ ਆ ਗਏ ਸੀ ਦੁਪਹਿਰੇ ਰਾਏਕੋਟ ਤੋਂ ਆ ਗਏ ਸੀਗੇ ਸ਼ਾਪਿੰਗ ਕਰਕੇ। ਆ ਕੇ ਬੰਦਾ ਝੱਟ ਪੈ ਗਏ ਸੀਗੇ ਤੇ ਏਕਮ ਚੁਪਹਿਰਾ ਸਾਹਿਬ ਦੇ ਪਾਠ ਤੇ ਚੱਲੇ ਗਏ, ਜਿਵੇਂ ਮੈਂ ਤੁਹਾਨੂੰ ਦੱਸਿਆ ਹੀ ਆ ਪਹਿਲਾਂ ਵੀ ਚੁਪਹਿਰਾ ਸਾਹਿਬ ਦਾ ਅੱਜ ਪਾਠ ਸ਼ੁਰੂ ਹੋਇਆ ਆਪਣੇ ਗੁਰਦੁਆਰਾ ਸਾਹਿਬ। ਉਹ ਉੱਥੇ ਚਲਿਆ ਗਿਆ ਵਾ ਤੇ ਹਜੇ ਤੱਕ ਆਇਆ ਨਹੀਂ। ਉਹ ਚਾਰ ਵਜੇ ਅਰਦਾਸ ਹੋਊਗੀ, ਉਦੋਂ ਬਾਅਦ ਆਊਗਾ। ਤੇ ਆਪਾਂ ਲਿਆਂਦਾ ਇੱਕ ਦੋ ਚੀਜ਼ਾਂ ਜਿਹੜੀਆਂ, ਆਹ ਤਾਂ ਸੂਟ ਪਹਿਲਾਂ ਦਾ ਪਰੀ ਦਾ ਲਿਆਂਦਾ ਹੋਇਆ ਸੀ, ਇਹਦੇ ਨਾਲ ਦੁਪੱਟਾ ਡਾਈ ਕਰਾਉਣਾ ਸੀ ਤੇ ਇਹਦੇ ਨਾਲ ਲੈਸ ਲੈਣੀ ਸੀਗੀ। ਇਹ ਹੁਣ ਮੈਂ ਆਪ ਖੁਦ ਕੱਟ ਕੇ ਸਟਿਚ ਕਰੂੰਗੀ। ਪਹਿਲਾਂ ਮੈਂ ਸਟਿਚਿੰਗ ਛੱਡਤੀ ਸੀਗੀ ਜਿੰਨਾ ਮੇਰੀ ਸਰਜਰੀ ਹੋ ਗਈ, ਆਪਰੇਸ਼ਨ ਹੋਣ ਤੋਂ ਬਾਅਦ ਮੈਂ ਇੱਕ ਸਾਲ ਤੋਂ ਉੱਤੇ ਹੀ ਹੋ ਗਿਆ, ਮਾਰਚ ਨੂੰ, ਮਾਰਚ ਚੌਵੀ 'ਚ ਹੋਈ ਨਾ ਸਰਜਰੀ, ਚੌਵੀ ਦੋ ਹਜ਼ਾਰ ਚੌਵੀ 'ਚ ਮੇਰੀ ਸਰਜਰੀ ਹੋਈ ਸੀ ਮਾਰਚ ਨੂੰ, ਤੇ ਹੁਣ ਸਾਲ ਤੋਂ ਜਾਣੀ ਦੀ ਉੱਤੇ ਹੋ ਗਿਆ ਟਾਈਮ, ਤੇ ਸਾਲ ਬਾਅਦ ਹੁਣ ਮੈਂ ਸਟਿਚਿੰਗ ਕਰਨੀ ਸ਼ੁਰੂ ਦੁਬਾਰਾ ਕਰ ਰਹੀ ਹਾਂ। ਪਹਿਲਾਂ ਤਾਂ ਮੈਂ ਇੱਕ ਇੱਕ ਸਾਲ ਤਾਂ ਪੂਰਾ ਹੀ ਮਸ਼ੀਨਾਂ ਨੂੰ ਹੱਥ ਨਹੀਂ ਲਾਇਆ। ਬਾਕੀ ਬੈੱਡ ਰੈਸਟ ਦੱਸੀ ਹੋਈ ਸੀ ਡਾਕਟਰ ਨੇ, ਭਾਰ ਚੱਕਣਾ ਬਿਲਕੁਲ ਬੰਦ ਕੀਤਾ ਹੋਇਆ ਸੀ, ਸਾਰਾ ਕੁਝ ਬੰਦ ਕੀਤਾ ਹੋਇਆ ਸੀ। ਤੇ ਹੁਣ ਆਪਾਂ ਮਾੜਾ ਮੋਟਾ ਕਰ ਲਈਦਾ ਵੀ ਜਿਵੇਂ ਹੁਣ ਕੁਛ ਨਾ ਕੁਛ ਸਟਿਚ ਕਰ ਦਈਦਾ, ਸਲਵਾਰ ਸਿਉਂਤੀ ਜਾਂ ਕੁਛ ਹੋਰ ਸਿਉਂ ਲਿਆ। ਹੁਣ ਮੈਂ ਸ਼ੁਰੂ ਕਰਦੀ ਹਾਂ ਦਿਨੋਂ ਦਿਨ ਕੰਮ ਕਰਨਾ। ਤੇ ਹੁਣ ਇਹ ਪਰੀ ਦਾ ਸੂਟ ਸੀਗਾ, ਲਿਆਂਦਾ ਵਿਆ ਕਈ ਦਿਨਾਂ ਦਾ ਤੇ ਲਿਆ ਕੇ ਰੱਖਿਆ ਹੋਇਆ ਸੀਗਾ, ਤੇ ਬਸ ਇਹਦੇ ਨਾਲ ਦੀ ਲੈਸ, ਬੁਕਰਮ ਬੁਕਰਮ ਬਕਰਮ ਲਿਆਉਣ ਵਾਲੀਆਂ ਸੀ, ਰੀਲਾਂ ਲਿਆਉਣ ਵਾਲੀਆਂ ਸੀਗੀਆਂ ਕੁਛ ਕੁ, ਤੇ ਲੈਸ ਇਹਦੇ ਨਾਲ ਦੀ ਲੈਸ ਲੈਣੀ ਸੀਗੀ। ਜਿਵੇਂ ਹੁਣ ਇਹਦੇ ਆਹ ਵੇਖੋ ਸਲਵਾਰ ਦੇ ਉੱਤੇ ਲੈਸ ਲੱਗੀ ਹੋਈ ਹੈ, ਤੁਹਾਨੂੰ ਦਿਖਾਉਂਦੀ ਹਾਂ ਮੈਂ। ਤੇ ਇਹਨੂੰ ਐਵੇਂ ਇਹ ਕੱਪੜਾ ਦੋ ਮੀਟਰ ਹੀ ਮਿਲਦਾ ਆਪਾਂ ਨੂੰ, ਇਹ ਦੋ ਮੀਟਰ ਦਾ ਹੀ ਕੱਪੜਾ ਹੁੰਦਾ। ਆ ਦੇਖੋ, ਇਹਦੇ ਥੱਲੇ ਇਹਨੂੰ ਪਲਾਜ਼ੋ ਵੀ ਬਣਾ ਸਕਦੇ ਆ ਆਪਾਂ ਤੇ ਇਹਨੂੰ ਸਟ੍ਰੇਟ ਸਲਵਾਰ ਵੀ ਬਣਾ ਸਕਦੇ ਆ। ਸਰ ਇਹ ਇਹਦੇ ਨਾਲ ਸਲਵਾਰ ਤਾਂ ਕਮੀਜ਼ ਹੈਗਾ ਬਲੈਕ, ਮੈਂ ਦਿਖਾਉਂਦੀ ਆ ਤੁਹਾਨੂੰ। ਤੇ ਇਹਦੇ ਨਾਲ ਦੀ ਸਲਵਾਰ ਚੁੰਨੀ ਡਾਈ ਕਰਵਾਈ ਆ, ਹਾਂ ਵੀ ਚੁੰਨੀ ਲੈ ਕੇ ਡਾਈ ਕਰਵਾਈ ਹੋਈ ਆ। ਆਫ ਵਾਈਟ ਥੋੜਾ ਜਿਹਾ ਕਰੀਮਿਸ਼ ਜ਼ਿਆਦਾ ਹੋ ਗਿਆ ਇਹ ਥੋੜਾ ਜਿਹਾ, ਪਰ ਨਹੀਂ ਪ੍ਰੈਸ ਕਰੇ ਤਾਂ ਸਹੀ ਹੋ ਜੂਗੀ ਚੁੰਨੀ, ਐਂ ਪ੍ਰੈਸ ਕਰਕੇ ਲਵਾਂਗੇ ਨਾ ਸਹੀ ਹੋ ਜੂਗੀ। ਤੇ ਇਹ ਡਾਈ ਕਰਵਾ ਲੈ ਕੇ ਦੁਪੱਟਾ ਡਾਈ ਕਰਵਾ ਕੇ ਲਿਆਂਦਾ। ਅਸੀਂ ਜਾਣਾ ਸੀ ਕਿਸੇ ਰਿਸ਼ਤੇਦਾਰੀ 'ਚ, ਮੇਰੀ ਮਾਸੀ ਦੇ ਪੋਤਾ ਹੋਇਆ, ਉੱਧਰ ਜਾਣਾ ਸੀਗਾ ਕਰਕੇ, ਤੇ ਬਸ ਪਰੀ ਦਾ ਸੂਟ ਪਿਆ ਸੀ, ਮੈਂ ਕਿਹਾ ਚੱਲ ਇਹੀ ਸਟਿਚ ਕਰ ਦਿੰਦੇ ਆ। ਮੇਰੇ ਕੋਲ ਤਾਂ ਹੈਗੇ ਹੁੰਦੇ ਆ ਪਏ ਆ ਗਰਮੀ ਵਾਲੇ, ਮੈਂ ਬਣਵਾਏ ਨਹੀਂ ਜ਼ਿਆਦਾ ਇਸ ਵਾਰ, ਹਜੇ ਤਾਂ ਸ਼ੁਰੂ ਹੀ ਹੋਈ ਆ ਨਾਲੇ ਗਰਮੀ। ਤੇ ਇਹਦੇ ਨਾਲ ਆਹ ਕਮੀਜ਼ ਆ ਪਰੀ ਦਾ, ਸੁਪ੍ਰੀਤ ਦਾ। ਇਹਨੂੰ ਆਪਾਂ ਡਿਜ਼ਾਈਨ ਕਰ ਦਾਂਗੇ ਥੋੜਾ ਜਿਹਾ, ਪਾਈਪਿੰਗ ਵਗੈਰਾ ਲਾ ਦਾਂਗੇ ਜਾਂ ਲੈਸ ਲਾ ਦਾਂਗੇ। ਲੈਸ ਲਿਆਈ ਆ ਮੈਂ, ਉਹ ਲੈਸ ਲਾ ਦਾਂਗੇ ਤੇ ਲੈਸ ਲਾ ਕੇ ਇਹਨੂੰ ਥੋੜਾ ਜਿਹਾ ਡਿਜ਼ਾਈਨ ਕਰਕੇ ਬਣਾ ਲਾਂਗੇ। ਇਹਦੀ ਸਟ੍ਰੇਟ ਸਲਵਾਰ ਬਣਾ ਲਾਂਗੇ। ਇਹ ਮੈਨੂੰ ਸੋਹਣਾ ਲੱਗਿਆ, ਐਂ ਸੋਹਣਾ ਲੱਗਿਆ ਸੀਗਾ। ਇਹ ਤਾਂ ਲਿਆਂਦਾ ਤਾਂ ਕਈ ਦਿਨਾਂ ਦਾ ਪਿਆ ਏ, ਬਸ ਇਹਦੇ ਨਾਲ ਲੈਸ ਲੂਸ ਨਹੀਂ ਸੀ ਲੈ ਹੋਈ ਆਪਣੇ ਤੋਂ ਵੀ ਕੁਛ ਲਿਆਈਏ ਤੇ ਫੇਰ ਹੀ ਇਹਨੂੰ ਬਣਾਈਏ। ਉਦੋਂ ਦੀ ਘੋਲ ਹੋਈ ਜਾਂਦੀ ਸੀਗੀ, ਚਾਅ ਨਹੀਂ ਸੀ ਹੁੰਦਾ। ਫਿਰ ਅੱਜ ਰਾਏਕੋਟ ਮੈਂ ਕਿਹਾ ਏਕਮ ਅੱਜ ਸੰਡੇ ਆ, ਭੱਜ ਕੇ ਆਪਾਂ ਰਾਏਕੋਟ ਜਾ ਆਈਏ। ਤੇ ਆਹ ਲਿਆਂਦਾ, ਇਹਦੇ ਨਾਲ ਚੁੰਨੀ ਡਾਈ ਕਰਵਾਈ ਆ। ਤੇ ਆਹ ਮੈਨੂੰ ਲੱਗਦਾ ਹੋਊਗਾ ਏਕਮ ਦੀ ਸ਼ਰਟ, ਸੱਚ ਸਕੂਲ ਵਾਲੀ ਸ਼ਰਟ ਫਟ ਗਈ ਸੀ ਏਕਮ ਦੀ, ਤੇ ਦੋ ਕੁ ਕੰਮ ਇਹ ਸ਼ਰਟ ਭੁੱਲ ਜਾਈਦਾ ਸੀ ਰੋਜ਼। ਵਾਈਟ ਸ਼ਰਟ ਆ ਏਕਮ ਦੀ ਸਕੂਲ ਦੀ, ਮੈਨੂੰ ਛੋਟੀ ਲੱਗਦੀ ਹੈ ਨਾ ਏਕਮ, ਪਰੀ ਛੋਟੀ ਤਾਂ ਨਹੀਂ ਹੋਊਗੀ? ਠੀਕ ਆ ਨਾ, ਫੋਰਟੀ ਨੰਬਰ ਸਾਈਜ਼ ਆ। ਚੱਲ ਕੋਈ ਨਾ, ਵੱਡੀ ਹੋ ਗਈ, ਚਲ ਕੋਈ ਨਾ।
ਵੱਡੀ ਵਾਲੀ ਆ।
ਇਹ ਸਕੂਲ ਵਾਲੀ ਆ। ਤੇ ਆਹ ਉਹਨੇ ਬਨੈਣ ਲਿੱਤੀ ਆ, ਟੀ ਸ਼ਰਟ, ਟੀ ਸ਼ਰਟ ਵੀ ਕਹਿ ਸਕਦੇ ਇਹਨੂੰ, ਬਨੈਣ ਵੀ। ਇਹ ਥੱਲੋਂ ਦੀ ਪਾਉਂਦਾ ਏ, ਦੂਜੀਆਂ ਬਾਹਾਂ ਬਨੈਣ ਨਹੀਂ ਪਾਉਂਦਾ ਹੈਗਾ। ਇਹ ਜਿਹੜੀਆਂ ਬਨੈਣਾਂ ਹਾਫ ਬਾਜੂ ਹੁੰਦੀਆਂ, ਜਿਹੜੀਆਂ ਸ਼ੋਲਡਰ ਦੀ ਦੂਜੀ ਹੁੰਦੀ ਆ, ਕੀ ਕਹਿੰਦੇ ਉਹਨਾਂ ਨੂੰ, ਸਟ੍ਰਿਪ ਵਾਲੇ, ਦੂਜੀ ਬਨੈਣ ਜਿਹੜੀ ਬੰਦੇ ਜੈਂਟਸ ਪਾਉਂਦੇ ਆ, ਉਹ ਵਾਲੀ ਬਨੈਣ ਨਹੀਂ ਇਹ ਪਾਉਂਦਾ। ਇਹਨੂੰ ਐਵੇਂ ਦੀ ਬਨੈਣ ਹੀ ਪਸੰਦ ਆ ਗਈ, ਬਸ ਇਹ ਇਹੋ ਜਿਹੀ ਬਨੈਣ ਪਾ ਕੇ ਜਾਂਦਾ। ਕੁੜਤੇ ਪਜਾਮੇ ਥੱਲੇ ਦੀ ਵੀ ਇਹਨੂੰ ਇਹੀ ਬਨੈਣ ਪਸੰਦ ਆ ਤੇ ਸ਼ਰਟਾਂ ਥੱਲੋਂ ਵੀ ਇਹਨੂੰ ਇਹੀ ਬਨੈਣ ਪਸੰਦ ਆ। ਇੱਕੋ ਹੀ ਮਿਲੀ ਆ ਉੱਥੋਂ, ਮਿਲਦੀਆਂ ਹੀ ਮਿਲੀ ਹੋਈ ਨਹੀਂ ਮੈਨੂੰ, ਦੋ ਤਿੰਨ ਥਾਂ ਤਿੰਨਾਂ ਦੁਕਾਨਾਂ ਤੋਂ ਦੇਖਿਆ, ਫਿਰ ਇੱਕੋ ਹੀ ਮਿਲੀ ਆ ਤੇ ਇੱਕ ਲਿਆਂਦੀ ਆਪਾਂ। ਹੋਰ ਤੇ ਆਹ ਹੋਣਗੇ ਮੈਨੂੰ ਲੱਗਦਾ ਰੀਲਾਂ ਬੁਕਰਮ, ਹਾਂ। ਤੇ ਆਹ ਥੋੜਾ ਜਿਹਾ ਸਮਾਨ ਲੈ ਕੇ ਆਂਦਾ। ਇਹ ਲਿਆਂਦੀ ਆ ਬੁਕਰਮ, ਤਿੰਨ ਇੰਚ ਦੀ ਬੁਕਰਮ ਦਾ ਰੋਲ, ਨੈਟ ਵਾਲੀ ਬੁਕਰਮ ਲੈਤੀ ਆ ਨੈਟ ਵਾਲੀ। ਤੇ ਗਲਿਆਂ ਦਾ ਪੈਕੇਜ, ਚਾਕ, ਕਿਉਂਕਿ ਇੱਕ ਸਾਲ ਹੋ ਗਿਆ ਬੰਦ ਕੀਤੇ ਨੂੰ ਕੰਮ, ਉਦੋਂ ਬਾਅਦ ਤਾਂ ਬਿਲਕੁਲ ਹੀ ਨਹੀਂ ਕੀਤਾ ਗਾ। ਬਸ ਉਹ ਸਮਾਨ ਸਮੂਨ ਮੁੜ ਕੇ ਜਿਹੜਾ ਸੀਗਾ ਜਵਾਕਾਂ ਨੇ ਇੱਧਰ ਉੱਧਰ ਕਰ ਦਿੱਤਾ, ਨਿਆਣਿਆਂ ਨੇ ਇੱਧਰ ਉੱਧਰ ਕਰ ਦਿੱਤਾ ਸੀ। ਬਸ ਇਹ ਕਲਰ ਆ, ਨਿਸ਼ਾਨ, ਜਿਹਨੂੰ ਨਿਸ਼ਾਨ ਕਹਿ ਦਿੰਦੇ ਆਪਾਂ। ਆਹ ਟੱਚ ਬਟਨ ਦੀ ਡੱਬੀ ਆ, ਇਹ ਵੀ ਠੀਕ ਰੇਟ ਤੇ ਮਿਲ ਗਈ ਮੈਨੂੰ, ਚਾਲੀਆਂ ਦੀ, ਚਾਲੀਆਂ ਦੀ ਸ਼ਾਇਦ ਡੱਬੀ। ਇਹ ਇਹਦੇ ਵਿੱਚ ਹੈਗੇ ਆ ਕਿੰਨੇ ਪੀਸ ਆ ਦੱਸਦੀ, ਪੈਂਦੀ ਕਿਹੜਾ ਹੈਗੀ ਆ? ਦੋ, ਚਾਰ, ਛੇ, ਦਸ, ਦਸ ਪੱਤੇ ਨੇ ਇਹ ਟੱਚ ਬਟਨਾਂ ਦੇ, ਟੱਚ ਬਟਨ ਹੋ ਗਏ। ਇੱਕ ਆਹ ਲੈਸ ਲਿਆਂਦੀ ਆ ਬਈ, ਐਵੇਂ ਦੀ ਮੈਚਿੰਗ ਲੈਸ ਲਿਆਂਦੀ ਆ, ਉਹ ਇਹਦੇ ਉੱਤੇ ਆਪਾਂ ਕੋਈ ਡਿਜ਼ਾਈਨ ਕਰ ਦਾਂਗੇ। ਜੇ ਤਾਂ ਕਲੀ ਪਾਉਣੀ ਹੋਈ ਤਾਂ ਕਲੀ ਪਾ ਦਾਂਗੇ, ਜੇ ਥੱਲੇ ਕੱਟ ਕਰਕੇ ਡਿਜ਼ਾਈਨ ਕੋਈ ਘੇਰੇ ਤੇ ਪਾਉਣਾ ਹੋਇਆ ਤਾਂ ਘੇਰੇ ਤੇ ਡਿਜ਼ਾਈਨ ਪਾ ਦਾਂਗੇ, ਬਾਹਾਂ ਤੇ ਪਾ ਦਾਂਗੇ। ਉਹ ਮੈਂ ਜਦੋਂ ਸਿਉਂਗੀ ਤੁਹਾਨੂੰ ਦਿਖਾਉਂਗੀ। ਤੇ ਆਹ ਇਹਦੇ ਨਾਲ ਆਫ ਵਾਈਟ ਕਲਰ ਦੀ, ਇਹ ਦਸਾਂ ਦੀਆਂ ਤਿੰਨ ਰੀਲਾਂ ਸਾਨੂੰ ਕਹਿੰਦੇ ਸੀਗੇ। ਦੇਖਾ ਕੱਚੀ ਆ ਕਿ ਪੱਕੀ ਆ, ਕੱਚੀਆਂ ਰੀਲਾਂ ਵੀ ਦੇ ਦਿੰਦੇ ਆ। ਨਾ ਸਹੀ ਆ, ਠੀਕ ਆ। ਤੇ ਇੱਕ ਆ ਚੱਪਲਾਂ ਇਹ ਵੀ ਮੈਂ, ਇੱਕ ਮੈਂ ਆਹ ਆਪਦੀਆਂ ਚੱਪਲਾਂ ਲਈ ਸੀ। ਮੇਰੇ ਨਾ ਚੱਪ ਦੇਖੋ ਸੋਹਣੀ ਆ ਇਹ ਤਾਂ ਮੇਰੀ ਉਹੀ ਆ ਦੋ, ਇਹ ਮੇਰੇ ਕੋਲ ਚੱਪਲਾਂ ਸੀਗੀਆਂ ਮਤਲਬ ਜਿਹੜੇ 'ਚ ਪੈਰ ਸਲਿੱਪ ਹੁੰਦਾ ਸੀਗਾ ਤੇ ਉਹਦੇ ਵਿੱਚ ਪੈਰ ਮੈਨੂੰ ਭਾਰਾ ਭਾਰਾ ਜਿਹਾ ਲੱਗਦਾ ਸੀ ਚੱਪਲ, ਉਹ ਹੀਲ ਤੋਂ ਬਿਨਾਂ। ਇਹਦੇ ਥੋੜ੍ਹੀ ਜਿਹੀ ਹੀਲ ਆ, ਪਰ ਮੈਨੂੰ ਥੋੜ੍ਹੀ ਜਿਹੀ ਹੀਲ ਪਾ ਕੇ ਤੁਰਿਆ ਜਾਂਦਾ ਮੈਥੋਂ, ਬਿਨਾਂ ਹੀਲ ਤੋਂ ਤੁਰਿਆ ਹੀ ਨਹੀਂ ਹੁੰਦਾ ਮੈਥੋਂ। ਫੋਰਟੀ ਟੂ ਮਸਾਂ ਸਾਈਜ਼ ਮਿਲਦਾ ਵਾ ਮੇਰਾ ਫੋਰਟੀ ਟੂ, ਪਰ ਬਹੁਤ ਸੋਹਣਾ ਲੱਗਿਆ ਪਾ ਕੇ, ਪਿਆ ਪਾਈਆਂ ਵੀ ਬਹੁਤ ਸੋਹਣੀਆਂ ਲੱਗਦੀਆਂ ਇਹ। ਡਿਜ਼ਾਈਨ ਸੋਹਣਾ ਮਿਲਿਆ, ਕਲਰ ਵੀ ਸੋਹਣਾ ਹੈ ਨਾ।
ਕਲਰ ਵੀ ਸੋਹਣਾ।
ਉੱਦਾਂ ਵੀ ਉੱਪਰ ਵੇਖੋ ਫਲਾਵਰ ਬਣਿਆ ਆਹ ਵਾਲਾ ਡਿਜ਼ਾਈਨ ਤੇ ਪਾਇਆ ਬਹੁਤ ਸੋਹਣਾ ਲੱਗਦਾ ਹੈ। ਤੇ ਮੈਂ ਕਿਹਾ ਚੱਲ ਜਿਹੜਾ ਹੈਗਾ ਮਾੜਾ ਮੋਟਾ ਵੀਡੀਓ ਸ਼ੇਅਰ ਕਰ ਲਈਏ, ਨਾਲੇ ਤਾਂ ਵੀਡੀਓ ਬਣਾ ਲਈਏ ਤੇ ਨਾਲੇ ਆਪਾਂ ਦਿਖਾ ਦਈਏ। ਇੱਕ ਹੁੰਦੇ ਸਲੀਪਰ ਸੀਗੇ, ਏਕਮ ਨੇ ਆਪਦੇ ਸਲੀਪਰ ਪਾ ਲਏ ਆ, ਉਹਨੇ ਮੈਨੂੰ ਲੱਗਦਾ ਹਨਾ ਨਾਲ ਹੀ ਪਾ ਲਏ ਸੀ ਸਲੀਪਰ ਹਨਾ ਬਈ। ਬਸ ਅੱਛਾ ਬਸ ਠੀਕ ਆ।
ਨਹੀਂ ਪਏ ਆ।
ਅਸੀਂ ਇੰਨਾ ਕੁ ਸਮਾਨ ਲਿਆ ਲਿਆਂਦਾ ਸੀ ਤੇ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਦਈਏ ਮੈਂ ਕਿਹਾ। ਤੇ ਹੋਰ ਤੇ ਲਓ ਜੀ ਆਪਾਂ ਹੁਣ ਇਹ ਇਹ ਆਹ ਸਮਾਨ ਸਾਂਭ ਦਈਏ। ਤੇ ਇੱਕ ਸੱਚ ਮੰਮੀ ਦੀ ਚੁੰਨੀ ਲਿਆਂਦੀ ਸੀ ਕਾਟਨ ਦੀ, ਮੇਰੀ ਚੁੰਨੀ ਪਤਾ ਨਹੀਂ ਕਿੱਥੇ ਹੈ ਨਾ ਕਾਟਨ ਦੀ, ਮੈਂ ਮੇਰੀ ਵੀ ਲਿਆਂਦੀ ਵੀ ਸੀ। ਹਾਂ ਆਹ ਦੀ ਦਾਦੀ ਦੀ ਚੁੰਨੀ। ਤੇ ਇੱਕ ਆਹ ਲਿਆਂਦਾ ਬੈਗ, ਇਹ ਤਾਂ ਦੋ ਕੁ ਸੌ ਦਾ ਬੈਗ ਆ ਫੋਮ ਵਾਲਾ, ਵਿੱਚ ਇਹਦੇ ਵਿੱਚ ਫੋਮ ਆ। ਇਹ ਜਿਵੇਂ ਹੁਣ ਸ਼ਹਿਰ ਸ਼ੂਰ ਜਾਣਾ ਨਾ ਉਵੇਂ ਥੋੜ੍ਹਾ ਸੌਖਾ ਰਹਿੰਦਾ। ਬਾਕੀ ਪਰਸ ਆ ਜਿਹੜੇ ਉਹ ਤਾਂ ਆਪਾਂ ਜਿਵੇਂ ਰਿਸ਼ਤੇਦਾਰੀ 'ਚ ਜਾਂਦੇ ਜਾਂ ਵਿਆਹ ਸ਼ਾਦੀ 'ਚ ਜਾਂਦੇ ਉਹ ਉਵੇਂ ਹੀ ਚੱਕ ਸਕਦੇ ਹਾਂ। ਤੇ ਆਹ ਆਪਾਂ ਜਿਵੇਂ ਮਰਜ਼ੀ ਸ਼ਹਿਰ ਸ਼ੂਰ ਲੈ ਜਾਈਏ, ਸਮਾਨ ਪਾ ਲਈਏ, ਜਿੰਨਾ ਮਰਜ਼ੀ ਸਮਾਨ ਪਾ ਲਈਏ, ਇਹ ਸੌਖਾ ਲੱਗਦਾ। ਦੋ ਸੌ ਦਾ ਆਇਆ, ਦੋ ਸੌ ਦਾ ਹਾਂ। ਤੇ ਆਹ ਲਿਆਂਦੀ ਇੱਕ ਚੁੰਨੀ ਮੰਮੀ ਲਈ, ਗਰਮੀ ਆ, ਗਰਮੀ ਵਾਲੀ ਕਾਟਨ ਦੀ ਚੁੰਨੀ ਲਿਆਂਦੀ। ਉਹ ਹੋਰ ਰੰਗ ਤਾਂ ਬਥੇਰੇ ਲਏ ਲਏ ਆ, ਆਹ ਲਾਈਟ ਜਿਹਾ ਪਿਸਤਾ ਜਿਹਾ ਕਲਰ ਕਿੰਨਾ ਸੋਹਣਾ ਹੈ ਹਨਾ, ਨਾਲੇ ਖੁੱਲੀ ਡੁੱਲੀ ਆ ਚੁੰਨੀ, ਬਹੁਤ ਬਹੁਤ ਸੋਹਣੀ ਆ।
ਹੂੰ, ਉਹੀ ਮੈਂ ਦੇਖਿਆ।
ਮੇਰੇ ਕੋਲੇ ਹੈਗੀਆਂ ਲਈਆਂ ਹੋਈਆਂ ਮੇਰੀ ਚੁੰਨੀ ਤਾਂ ਮੇਰੇ ਕੋਲ ਆਹ ਵੀ ਇੱਕ ਆਹ ਪਈ ਆ ਮੇਰੇ ਕੋਲ ਚੁੰਨੀ ਕਾਟਨ ਦੀ ਲਿੱਤੀ ਹੋਈ, ਇਹ ਮੈਂ ਲੈ ਕੇ ਜਾਂਦੀ ਹਾਂ ਰੋਜ਼ ਗੁਰਦੁਆਰਾ ਸਾਹਿਬ। ਇੱਕ ਹੋਰ ਲਿਫਾ ਟੰਗੀ ਪਈ ਆ ਤਾਂ ਮਤਲਬ ਲਿਫਾਫੇ 'ਚ ਨਾ, ਉਹ ਤਾਂ ਮੈਂ ਇੱਕ ਦ- ਪਹਿਲਾਂ ਲੈ ਕੇ ਆਈ ਸੀ ਜਦੋਂ ਮੈਂ ਆਹ ਸੁਪ੍ਰੀਤ ਦਾ ਸੂਟ ਲਿਆਂਦਾ ਕਿਤੇ, ਉਦੋਂ ਦੀ ਲਿਆਂਦੀ ਹੋਈ ਹੈ ਚੁੰਨੀ। ਤੇ ਬਸ ਇੰਨਾ ਕੁ ਲਿਆਂਦਾ ਆਪਾਂ ਸਮਾਨ। ਚਲੋ ਠੀਕ ਹੈ ਜੀ। ਇੱਕ ਆਪਾਂ ਲਿਆ ਕੇ ਦਿੱਤੀ ਸੀ ਏਕਮ ਨੂੰ ਬੋਤਲ ਪਾਣੀ ਦੀ, ਸੁਪ੍ਰੀਤ ਦੀ ਵੀ ਆ। ਸੁਪ੍ਰੀਤ ਨੇ ਮੈਨੂੰ ਲੱਗਦਾ ਕੱਢ ਲਈ ਆ ਨਾ ਸੁਪ੍ਰੀਤ। ਇਹ ਚੌਵੀ ਘੰਟੇ, ਇਹਦੇ ਵਿੱਚ ਚੌਵੀ ਘੰਟੇ ਪਾਣੀ ਠੰਡਾ ਰਹਿੰਦਾ ਹੈ। ਏਕਮ ਬਹੁਤ ਘੱਟ ਪਾਣੀ ਪੀਂਦਾ ਹੈ, ਤਾਂ ਕਰਕੇ ਉਹਨੂੰ ਮੈਂ ਬੋਤਲ ਲਿਆ ਕੇ ਦਿੱਤੀ ਆ। ਮੈਂ ਕਿਹਾ ਹੁਣ ਤੂੰ ਸਕੂਲ ਲੈ ਕੇ ਜਾਇਆ ਕਰ, ਨਹੀਂ ਤਾਂ ਲੈ ਕੇ ਨਹੀਂ ਜਾਂਦਾ ਬੋਤਲ, ਤੇ ਨਾ ਹੀ ਉਹ ਲੰਚ ਬਾਕਸ ਲੈ ਕੇ ਜਾਂਦਾ ਵਾ। ਉਹਨੂੰ ਪਤਾ ਨਹੀਂ ਚੰਗਾ ਨਹੀਂ ਲੱਗਦਾ ਜਾਂ ਮੁੰਡੇ ਨਹੀਂ ਲਿਆਉਂਦੇ ਰੋਟੀ, ਤਾਂ ਨਹੀਂ ਲੈ ਕੇ ਜਾਂਦਾ। ਪਰ ਹੁਣ ਇਹਨੂੰ ਲਿਆਤੀ ਆ ਮੈਂ ਬੋਤਲ ਵੀ ਤੇ ਉਹਨੂੰ ਲੰਚ ਬਾਕਸ ਵੀ ਲਿਆ ਕੇ ਦਿੱਤਾ ਹੈ। ਇਹ ਬੋਤਲ ਆਈ ਆ ਸਾਢੇ ਸੱਤ ਸੌ ਦੀ। ਤੇ ਚੌਵੀ ਘੰਟੇ ਇਹਦੇ 'ਚ ਠੰਡਾ ਪਾਵਾਂਗੇ ਤਾਂ ਠੰਡਾ ਰਹੂਗਾ ਪਾਣੀ, ਜੇ ਗਰਮ ਪਾਵਾਂਗੇ ਤਾਂ ਗਰਮ ਹੀ ਰਹੂਗਾ। ਇਹ ਮੈਂ ਇਹਦੇ ਨਾਲ ਦੀਆਂ ਅੱਗੇ ਵੀ ਸੁਪ੍ਰੀਤ ਨੂੰ ਵੀ, ਪਰੀ ਨੂੰ ਵੀ ਇਹੋ ਜਿਹੀ ਲਿਆ ਕੇ ਦਿੱਤੀ ਹੋਈ ਆ ਪਹਿਲਾਂ। ਇੱਕ ਆਪਣੇ ਘਰੇ ਵੀ ਇਹਦੇ ਨਾਲ ਦੀ। ਬਹੁਤ ਵਧੀਆ ਬੋਤਲਾਂ ਵਾ। ਮੈਂ ਇੱਕੋ ਹੀ ਦੁਕਾਨ ਤੋਂ ਲਿਆਉਂਦੀ ਹੁੰਦੀ, ਮੈਨੂੰ ਬਹੁਤ ਵਧੀਆ ਲੱਗਦੇ ਉਹਨਾਂ ਦੀ ਬੋਤਲ, ਭਾਂਡੇ ਭੁੰਡੇ ਵਧੀਆ ਲੱਗਦੇ ਆ, ਨਾਲੇ ਗਰੰਟੀ ਵਾਲੇ ਹੁੰਦੇ ਆ। ਕਈ ਬੋਤਲਾਂ ਕਹਿ ਦਿੰਦੇ ਆ ਦੁਕਾਨਦਾਰ ਵੀ ਠੰਡਾ ਰਹਿੰਦਾ, ਪਰ ਉਹਨਾਂ 'ਚ ਪਾਣੀ ਠੰਡਾ ਨਹੀਂ ਰਹਿੰਦਾ ਹੈਗਾ ਚੌਵੀ ਘੰਟੇ। ਇੱਕ ਆ ਉਹਦਾ ਟਿਫਨ ਲੰਚ ਬਾਕਸ ਲਿਆ ਕੇ ਦਿੱਤਾ। ਸੁਪ੍ਰੀਤ ਕੋਲੇ ਤਾਂ ਸੀਗਾ ਲੰਚ ਬਾਕਸ ਤੇ ਇਹਦੇ ਕੋਲੇ ਹੈ ਨਹੀਂ ਸੀਗਾ। ਇੱਕ ਆ ਲੰਚ ਬਾਕਸ ਲਿਆ ਕੇ ਦਿੱਤਾ। ਦੇਖੋ, ਲਓ, ਸਪੂਨ ਮਿਲਿਆ, ਬਾਕਸ ਡੱਬੀ ਮਿਲੀ ਤੇ ਪੈਕ। ਚਲੋ ਇਹ ਇਹਦਾ ਟਿਫਨ ਹੋ ਗਿਆ। ਬਸ ਇੰਨਾ ਕੁ ਸਮਾਨ ਲਿਆਂਦਾ ਏ। ਇਹ ਵੀ ਲੋੜ ਪੈਂਦੀ ਰਹਿੰਦੀ ਹੈ ਨਾ ਕੁਛ ਨਾ ਕੁਛ, ਕੁਛ ਨਾ ਕੁਛ ਲੈ ਕੇ ਆਉਣ ਦੀ। ਬਸ ਇਹ ਲੈ ਕੇ ਮਜਬੂਰੀ ਸੀ ਤੇ ਮੈਂ ਕਿਹਾ ਚੱਲ ਅੱਜ ਏਕਮ ਨੂੰ ਨਾਲੇ ਸੰਡੇ ਹੈ, ਛੁੱਟੀ ਹੈ, ਭੱਜ ਕੇ ਅਸੀਂ ਜਾਈਏ। ਜਦੋਂ ਜਗਰਾਉਂ ਜਾਂਦੇ ਹਾਂ ਤਾਂ ਬਹੁਤ ਟਾਈਮ ਲੱਗਦਾ, ਬੱਸਾਂ ਉਡੀਕਣ 'ਚ ਹੀ ਬਹੁਤ ਟਾਈਮ ਲੱਗਦਾ ਵਾ। ਹੈ ਤਾਂ ਜਗਰਾਉਂ ਰਾਏਕੋਟ ਜ਼ਿਆਦਾ ਨੇੜੇ ਆ ਮੈਨੂੰ ਲੱਗਿਆ, ਪਰ ਹੁਣ ਅੱਜ ਤੋਂ ਡਿਸਾਈਡ ਕਰ ਲਿਆ ਸੀ ਵੀ ਰਾਏਕੋਟ ਹੀ ਸਹੀ ਆ। ਅਸੀਂ ਇੱਕ ਘੰਟੇ ਦੇ ਵਿੱਚ ਜਾ ਕੇ ਵਾਪਸ ਵੀ ਆ ਗਏ ਸਾਰਾ ਸਮਾਨ ਲੈ ਕੇ। ਲਾ ਲਓ ਹਿਸਾਬ ਤੁਸੀਂ, ਇੰਨੀ ਨੇੜੇ ਆ ਤੇ ਨਾਲੇ ਗਏ ਅਸੀਂ ਆਪਦੀ ਸਾਧਨ ਤੇ, ਆਪਦੇ ਸਾਧਨ ਤੇ ਇੱਧਰ ਜਾਣਾ ਸੌਖਾ, ਜਗਰਾਉਂ ਜਾਣਾ ਬਹੁਤ ਔਖਾ ਹੈ। ਤੇ ਚਲੋ ਚਲੋ ਠੀਕ ਆ ਜੀ, ਹੁਣ ਕਰਦੇ ਹਾਂ ਆਪਾਂ ਆਪਾਂ ਅੱਜ ਦੀ ਵੀਡੀਓ ਦਾ ਇੱਥੇ ਹੀ ਐਂਡ। ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ ਤੇ ਕਮੈਂਟ ਕਰਕੇ ਜਰੂਰ ਦੱਸਿਓ ਤੁਹਾਨੂੰ ਸਾਡੀ ਵੀਡੀਓ ਕਿਵੇਂ ਦੀ ਲੱਗਦੀ ਹੈ ਤੇ ਵੱਧ ਤੋਂ ਵੱਧ ਸਪੋਰਟ ਕਰਿਓ। ਚਲੋ ਠੀਕ ਆ ਜੀ, ਸਤਿ ਸ਼੍ਰੀ ਅਕਾਲ ਜੀ।